ਸਤਿ ਸ਼੍ਰੀ ਅਕਾਲ ਜੀ, ਮੈਂ ਆ ਸਾਡਾ ਕਿਸਾਨ ਤੋਂ ਲਵਪ੍ਰੀਤ ਸਿੰਘ ਭੁੱਲਰ। ਕਣਕ ਦੀ ਵਾਢੀ ਲਗਭਗ ਖਤਮ ਹੋ ਚੁੱਕੀ ਆ ਤੇ ਅੱਜ ਮੈਂ ਤੁਹਾਨੂੰ ਕਣਕ ਦੀਆਂ ਪੰਜ ਉਹ ਵੈਰਾਈਟੀਆਂ ਦੱਸਣ ਜਾ ਰਿਹਾ ਜਿਨ੍ਹਾਂ ਦਾ ਝਾੜ ਰਿਹਾ ਸਭ ਤੋਂ ਵੱਧ। ਹਾਂ ਦੋਸਤੋ, ਜੇਕਰ ਆਪਾਂ ਟੌਪ ਝਾੜ ਦੀ ਗੱਲ ਕਰੀਏ, ਜੇਕਰ ਨੰਬਰ 1 ਦੀ ਗੱਲ ਕਰੀਏ ਤਾਂ ਇਹਨਾਂ ਪੰਜ ਵੈਰਾਈਟੀਆਂ ਦਾ ਨਾਂ ਹੀ ਆਉਂਦਾ। ਤਾਂ ਆਪਾਂ ਸ਼ੁਰੂ ਕਰਾਂਗੇ ਨੰਬਰ 5 ਤੋਂ। ਪੰਜਵੇਂ ਨੰਬਰ ਤੇ ਆ ਜੀ Hd 2851। ਹਾਂ ਦੋਸਤੋ, ਹੁਣ ਤੱਕ ਇਹ ਨੰਬਰ 1 ਤੇ ਰਹੀ ਆ, ਪਰ ਸਿੱਧਾ ਨੰਬਰ 1 ਤੋਂ ਨੰਬਰ 5 ਤੇ ਆ ਗਈ। ਪਰੰਤੂ ਫਿਰ ਵੀ ਇਹ ਦੇਖੋ, ਟੌਪ 5 ਵੈਰਾਈਟੀਆਂ ਦੇ ਵਿੱਚੋਂ ਪੰਜਵੇਂ ਨੰਬਰ ਤੇ Hd 2851 ਹੀ ਆ। ਤਾਂ ਇਸ ਵਾਰ ਪਛੇਤੀ ਵੈਰਾਈਟੀ ਹੋਣ ਦੇ ਬਾਵਜੂਦ ਵੀ ਇਸ ਵੈਰਾਈਟੀ ਨੇ ਘੱਟ ਤੋਂ ਘੱਟ 22 ਕੁਇੰਟਲ ਅਤੇ ਵੱਧ ਤੋਂ ਵੱਧ 25 26 ਕੁਇੰਟਲ ਤੱਕ ਵੀ ਝਾੜ ਦਿੱਤਾ ਗਾ, ਯਾਨੀ ਕਿ 65 ਮਣ ਤੱਕ ਇਸ ਵੈਰਾਈਟੀ ਦਾ ਝਾੜ ਆਇਆ ਹੋਇਆ। ਅਤੇ ਇਹ ਝਾੜ ਇੱਕ ਜਾਂ ਅੱਧੇ ਕਿੱਲੇ ਦਾ ਨਹੀਂ, ਜਿਹੜਾ ਆਪਾਂ ਕਹਿੰਦੇ ਹਾਂ ਦੜਾ ਪੈ ਗਿਆ ਯਾਰ, ਮੈਂ ਤਾਂ ਸਾਰੀ Hd 2851 ਲਗਾਈ ਸੀ, ਉਹ ਝਾੜ ਦੱਸ ਰਿਹਾ। ਨੰਬਰ 4 ਤੇ ਆ ਜੀ DBW 187। ਹਾਂ ਦੋਸਤੋ, ਜਿਹੜੀ ਨਕਾਰਸ ਕੱਲੀ ਲੱਗੀ ਸੀ ਨਾ DBW 187, ਜਿਹੜੀ ਡਿੱਗੀ ਨਹੀਂ ਸੀ, ਉਸ ਵੈਰਾਈਟੀ ਦਾ ਝਾੜ ਵੀ 26 26.5 ਕੁਇੰਟਲ ਤੱਕ ਗਿਆ ਗਾ। ਘੱਟ ਤੋਂ ਘੱਟ ਉਹੀ 22 ਕੁਇੰਟਲ, ਜਾਣੀ ਕਿ 55 56 ਮਣ ਤੋਂ ਲੈ ਕੇ 66 67 ਮਣ ਤੱਕ ਆਹ DBW 187 ਵੀ ਆਪਣੀ ਝਾੜ ਦੇਗੀ। ਨੰਬਰ 4 ਤੇ ਕਿਵੇਂ ਆਈ? ਕਿਉਂਕਿ ਇਹ ਅਗੇਤੀ ਅਤੇ ਪਛੇਤੀ ਦੋਨਾਂ ਦੇ ਵਿੱਚ ਕਾਮਯਾਬ ਆ ਤੇ ਦੂਜਾ ਇਸ ਵਾਰ ਡਿੱਗੀ ਵੀ ਬਹੁਤ ਜ਼ਿਆਦਾ ਘੱਟ ਆ, ਤੇ ਇਸ ਵਾਰ ਤਾਂ ਆਪਣੇ ਕਿਸਾਨ ਵੀਰਾਂ ਦੀ ਪਹਿਲੀ ਪਸੰਦ ਬਣੀ ਹੋਈ ਆ DBW 187। ਹੁਣ ਜਿਹੜੀਆਂ ਅਗਲੀਆਂ ਕਿਸਮਾਂ, ਉਹ ਤਿੰਨੇ ਨੰਬਰ 1 ਆ। ਉਹ ਚਾਹੇ ਤੁਸੀਂ DBW 327 ਨੂੰ ਤੀਜੇ ਨੰਬਰ ਤੇ ਲੈ ਲਓ, ਚਾਹੇ Hd 3386 ਨੂੰ, ਚਾਹੇ 872 ਨੂੰ, ਇਹ ਤੁਸੀਂ ਆਪਣੇ ਏਰੀਏ ਵਾਈਜ਼ ਵੰਡ ਲਓ, ਕਿਉਂਕਿ ਮੇਰੇ ਮੁਤਾਬਿਕ ਤਾਂ ਇਹ ਤਿੰਨੇ ਹੀ ਕਿਸਮਾਂ ਨੰਬਰ 1 ਆ। ਤੇ ਇਹਨਾਂ ਦੇ ਵਿੱਚੋਂ ਜਿਹੜੀ Hd 3386 variety ਆ ਨਾ, ਇਹ ਉਹ ਵੈਰਾਈਟੀ ਹੈ ਜਿੱਥੇ ਤਾਂ ਕਾਮਯਾਬ ਹੋਈ ਉੱਥੇ ਤਾਂ ਫੁੱਲ ਹੀ ਕਾਮਯਾਬ ਹੋਈ ਆ, ਤੇ ਜਿੱਥੇ ਫੇਲ ਹੋਈ ਉੱਥੇ ਇਹ ਫੁੱਲ ਹੀ ਫੇਲ ਹੋਈ ਆ। ਯਾਨੀ ਕਿ ਇੱਕ ਹੀ ਵੈਰਾਈਟੀ ਪੂਰੇ ਪੰਜਾਬ ਦੇ ਵਿੱਚ, ਪੂਰੇ ਹਰਿਆਣੇ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੀ। ਇਸ ਕਰਕੇ ਆਪਣਾ ਏਰੀਆ ਜ਼ਰੂਰ ਦੇਖੋ, ਜਿੱਥੇ ਫੇਲ ਹੋਈ ਆ ਉੱਥੇ ਕਿਸਾਨ ਵੀਰ ਕਹਿੰਦੇ ਆ Hd 3386 ਵਰਗੀ ਸੜੀ ਕੋਈ ਵੈਰਾਈਟੀ ਹੈ ਨਹੀਂ ਯਾਰ, ਜਮਾਂ ਫੇਲ ਵੈਰਾਈਟੀ ਆ। ਅਤੇ ਜਿੱਥੇ ਇਹ ਪਾਸ ਹੋ ਗਈ ਉੱਥੇ ਕਹਿੰਦੇ ਆ ਕਿਸਾਨ ਵੀਰ, ਕਹਿੰਦੇ ਵੀ ਇਹਦੇ ਵਰਗੀ ਤਾਂ ਕੋਈ ਵੈਰਾਈਟੀ ਹੋਈ ਹੈ ਨਹੀਂ, ਅਸੀਂ ਇਹੋ ਜਿਹੀ ਕੋਈ ਵੈਰਾਈਟੀ ਨਹੀਂ ਦੇਖੀ। ਦਾਣੇ ਦਾ ਵਜ਼ਨ ਬਹੁਤ ਜ਼ਿਆਦਾ ਆ। ਹੁਣ ਤੱਕ ਜਿੰਨੀਆਂ ਵੀ ਵੈਰਾਈਟੀਆਂ ਰਿਲੀਜ਼ ਹੋਈਆਂ ਨਾ, ਸਾਰਿਆਂ ਨਾਲੋਂ ਭਾਰੇ ਦਾਣੇ ਜੇਕਰ ਕਿਸੇ ਵੈਰਾਈਟੀ ਤੇ ਹੈਗੇ ਆ ਤਾਂ ਉਹ Hd 3386 ਦੇ ਹੀ ਆ। ਤਾਂ ਦੋਸਤੋ, ਇਸ ਗੱਲ ਦਾ ਜ਼ਰੂਰ ਖਿਆਲ ਰੱਖੋ। ਇਸੇ ਪ੍ਰਕਾਰ ਹੀ PBW 872 ਆ, ਉਹ ਵੀ ਆਪਣੇ ਪੂਰੇ ਇੰਡੀਆ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੀ। ਤਾਂ ਵੈਸੇ ਵੈਰਾਈਟੀਆਂ ਤਿੰਨੇ ਬਹੁਤ ਵਧੀਆ, ਤਿੰਨਾਂ ਦਾ ਝਾੜ ਬਹੁਤ ਵਧੀਆ, ਘੱਟ ਤੋਂ ਘੱਟ ਉਹੀ 22 23 ਕੁਇੰਟਲ, 23 ਕੁਇੰਟਲ ਤੋਂ ਬਿਲਕੁਲ ਵੀ ਨਹੀਂ ਘਟੀਆਂ, ਅਤੇ ਵੱਧ ਤੋਂ ਵੱਧ 27 ਕੁਇੰਟਲ ਤੱਕ ਵੀ ਇਹਨਾਂ ਦਾ ਝਾੜ ਗਿਆ ਹੋਇਆ, ਯਾਨੀ ਕਿ 58 ਮਣ ਤੋਂ ਲੈ ਕੇ 68 ਮਣ ਤੱਕ ਵੀ DBW 327, Hd 3386 ਅਤੇ PBW 872 ਕਿਸਮਾਂ ਨੇ ਝਾੜ ਦਿੱਤਾ ਹੋਇਆ। ਤਾਂ ਹੁਣ ਇਹ ਝਾੜ ਤਾਂ ਉਹ ਸੀ ਜਿਹੜਾ ਕਿ 90% ਕਿਸਾਨਾਂ ਦੇ ਖੇਤਾਂ ਦੇ ਵਿੱਚ ਆਇਆ। ਬਚੇ ਜਿਹੜੇ 10% ਕਿਸਾਨ, ਉਹ ਕਹਿੰਦੇ ਵੀ ਸਾਡੇ ਇਹ 35 ਕੁਇੰਟਲ ਕਿੱਲੇ ਦੀ ਵੀ ਝੜੀ ਆ, ਕੋਈ ਕਹਿੰਦਾ ਸਾਡੇ ਇਹ 37 38 ਕੁਇੰਟਲ ਕਿੱਲੇ ਦੇ ਵਿੱਚ ਚੜੀ ਆਹੀ ਬਸ 90 ਕੁ ਮਣ ਬਣਦਾ। ਉਹ ਤੁਸੀਂ ਆਪ ਹਿਸਾਬ ਲਾ ਲਓ ਕਿ ਉਹ ਸੱਚ ਬੋਲ ਰਹੇ ਆ ਕਿ ਝੂਠ ਬੋਲ ਰਹੇ ਆ, ਉਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਜੋ ਮੈਂ ਤੁਹਾਨੂੰ ਰਿਪੋਰਟ ਦੱਸੀ ਆ ਕਿ 90% ਕਿਸਾਨਾਂ ਦੇ ਖੇਤਾਂ ਦੇ ਵਿੱਚ ਇੰਨਾ ਕੁ ਵੱਧ ਤੋਂ ਵੱਧ ਝਾੜ ਆਇਆ ਭਾਈ ਤੇ ਇੰਨਾ ਕੁ ਘੱਟ ਤੋਂ ਘੱਟ ਝਾੜ ਆਇਆ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।